ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। ਕੇਂਦਰ ਸਰਕਾਰ ਵੱਲੋਂ ਸੰਵਿਧਾਨਕ ਸੋਧ ਬਿੱਲ ਪੇਸ਼ ਕੀਤਾ ਜਾਣਾ ਹੈ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ। ਇਸ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਕੇਂਦਰ ਨੂੰ ਕੋਝੀ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਕੇਂਦਰ ਇੱਕ ਸਾਜ਼ਿਸ਼ ਦੇ ਤਹਿਤ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣਾ ਚਾਹੁੰਦਾ ਹੈ। ਕੁਝ ਇਸੇ ਤਰੀਕੇ ਦਾ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਆਇਆ। ਉਹਨਾਂ ਨੇ ਕਿਹਾ ਕਿ ਕੇਂਦਰ ਅਜਿਹਾ ਬਿੱਲ ਪੇਸ਼ ਨਾ ਕਰੇ ਕਿਉਂਕਿ ਚੰਡੀਗੜ੍ਹ ਤੇ ਸਿਰਫ ਤੇ ਸਿਰਫ ਪੰਜਾਬ ਦਾ ਹੱਕ ਹੈ। ਤਾਂ ਦੂਜੇ ਪਾਸੇ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਕਾਂਗਰਸ ਵੱਲੋਂ ਰਾਜਾ ਵੜਿੰਗ, ਉਹਨਾਂ ਵੱਲੋਂ ਵੀ ਇਹੀ ਬਿਆਨ ਆਇਆ ਕਿ ਇਹ ਕੇਂਦਰ ਦੀ ਸਾਜ਼ਿਸ਼ ਹੈ, ਇੱਕ ਸਾਜ਼ਿਸ਼ ਦੇ ਅਧੀਨ ਹੀ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖੋਹਣ ਦੀ ਤਿਆਰੀ ਵਿੱਚ ਹੈ। ਤਾਂ ਸੰਵਿਧਾਨਕ ਸੋਧ ਬਿੱਲ ਜਿਹੜਾ 131ਵਾਂ ਸੰਵਿਧਾਨਕ ਸੋਧ ਬਿੱਲ ਹੈ, ਉਹ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ ਪੇਸ਼ ਕੀਤੇ ਜਾਣ ਦੀ ਤਜਵੀਜ਼ ਕੇਂਦਰ ਸਰਕਾਰ ਵੱਲੋਂ ਹੋਣੀ ਹੈ ਤੇ ਇਸ ਨੂੰ ਲੈ ਕੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ, ਭਾਵੇਂ ਉਹ ਸੱਤਾ ਧਿਰ ਹੋਵੇ, ਵਿਰੋਧੀ ਧਿਰ ਹੋਵੇ ਜਾਂ ਪਹਿਲਾਂ ਦੇ ਜਿਹੜੇ ਸਰਕਾਰ ਦੇ ਚਲਾ ਚੁੱਕੇ ਨੇ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹ ਇੱਕ ਸੁਰ ਵਿੱਚ ਨਜ਼ਰ ਆ ਰਹੇ ਨੇ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਵੱਲੋਂ ਇਹ ਬਿੱਲ ਨੂੰ ਪੇਸ਼ ਕੀਤਾ ਜਾਣਾ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਜਗਸੀਰ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਜਗਸੀਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਸੰਵਿਧਾਨਕ ਸੋਧ ਬਿੱਲ ਹੈ ਜਿਹੜਾ ਕੇਂਦਰ ਸਰਕਾਰ ਵੱਲੋਂ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ ਪੇਸ਼ ਕੀਤਾ ਜਾਣਾ ਹੈ, ਇਸ ਨੂੰ ਲੈ ਕੇ ਸੱਤਾ ਧਿਰ, ਵਿਰੋਧੀ ਧਿਰ ਪੰਜਾਬ ਦਾ ਇੱਕ ਸੁਰ ਨਜ਼ਰ ਆ ਰਿਹਾ ਹੈ। ਉਹ ਕਿਤੇ ਨਾ ਕਿਤੇ ਇਸ ਨੂੰ ਇਹ ਮੰਨ ਰਿਹਾ ਹੈ ਕਿ ਚੰਡੀਗੜ੍ਹ ਤੋਂ ਜਿਹੜਾ ਪੰਜਾਬ ਦਾ ਹੱਕ ਹੈ ਉਸ ਨੂੰ ਖੋਹਣ ਦੀ ਪੂਰੀ ਤਰੀਕੇ ਨਾਲ ਤਿਆਰੀ ਹੋ ਚੁੱਕੀ ਹੈ। ਇਸ ਬਾਬਤ ਤੁਹਾਡੇ ਕੀ ਵਿਚਾਰ ਨੇ?
ਬਿਲਕੁਲ ਜੀ, ਜਿਹੜਾ 1 ਦਸੰਬਰ ਤੋਂ 19 ਦਸੰਬਰ ਤੱਕ ਸਰਦ ਰੁੱਤ ਸੈਸ਼ਨ ਹੋ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜਾ 131ਵਾਂ ਸੋਧ ਬਿੱਲ ਹੈ ਇਹ ਰੱਖਿਆ ਗਿਆ।
ਜੀ,
ਇਹਦੇ ਵਿੱਚ ਸੰਵਿਧਾਨਕ ਸੋਧ ਹੈ, ਮਤਲਬ ਇੱਕ ਤਰ੍ਹਾਂ ਦੇ ਨਾਲ ਇਹ ਕਾਨੂੰਨ ਨੂੰ ਬਦਲ ਦਿੱਤਾ ਜਾਣਾਗਾ ਤੇ ਇਹਦੇ ਵਿੱਚ ਜਿਹੜਾ ਚੰਡੀਗੜ੍ਹ ਦਾ ਸਟੇਟਸ ਹੈ ਉਹ ਮਤਲਬ ਪੂਰੀ ਤਰ੍ਹਾਂ ਚੇਂਜ ਹੋ ਜਾਣਾਗਾ ਤੇ ਇੱਕ ਤਰ੍ਹਾਂ ਦੇ ਨਾਲ ਹੈ ਵੀ ਪੰਜਾਬ ਦੇ ਹੱਥੋਂ ਚੰਡੀਗੜ੍ਹ ਪੂਰੀ ਤਰ੍ਹਾਂ ਨਿਕਲ ਜਾਣਾਗਾ।
ਜੀ। ਜੀ।
ਸੋ ਬਾਕੀ ਜਿਹੜੀਆਂ ਸਰਕਾਰ ਸਮੇਤ ਪੰਜਾਬ ਦੀਆਂ ਵਿਰੋਧੀ ਧਿਰਾਂ ਨੇ ਜਾਂ ਹੋਰ ਪਾਰਟੀਆਂ ਨੇ, ਸਾਰੀਆਂ ਸਿਆਸੀ ਪਾਰਟੀਆਂ ਨੇ ਇਹਦੇ ਉੱਪਰ ਜ਼ਰੂਰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੇ ਨਾਲ ਜਿਹੜਾ ਵਿਰੋਧ ਆਪਣਾ ਦਰਜ ਕਰਵਾਇਆ ਹੈਗਾ। ਤੇ ਪਰ ਇਹ ਵਿਰੋਧ ਮਤਲਬ ਕਿੱਥੋਂ ਤੱਕ ਕਰਨਗੇ, ਵੱਡੀ ਗੱਲ ਇਹ ਆ ਇਹਨੂੰ ਰੋਕਣ ਦੇ ਲਈ ਕਿੱਥੋਂ ਤੱਕ ਜਾਣਗੇ, ਕਿਉਂਕਿ ਅਸਲ ਦੇ ਵਿੱਚ ਗੱਲ ਕੀ ਹੈ ਵੀ ਬਹੁਤ ਸਾਰੇ ਏਜੰਡੇ ਇਸ ਤਰ੍ਹਾਂ ਦੇ ਸੀਗੇ ਕੇਂਦਰ ਸਰਕਾਰ ਦੇ ਕੋਲੇ, ਖਾਸ ਕਰਕੇ ਮੋਦੀ ਸਰਕਾਰ ਦੇ, ਜਿਹੜੇ ਕਿ ਚਿਰਾਂ ਤੋਂ ਉਹਨਾਂ ਨੇ ਰੋਕੇ ਹੋਏ ਸੀਗੇ, ਕਿਉਂਕਿ ਉਹਨਾਂ ਕੋਲੇ ਜਿਹੜੀ ਰਾਜ ਸਭਾ ਦੇ ਵਿੱਚ ਪੂਰੀ ਮੈਜੋਰਟੀ ਨਹੀਂ ਸੀਗੀ ਤੇ ਇਸ ਕਾਰਨ ਨੂੰ ਲੱਗਦਾ ਸੀਗਾ ਵੀ ਕਈ ਬਿੱਲ ਆ ਜਿਹੜੇ ਨਹੀਂ ਮਤਲਬ ਪਾਸ ਹੋਣਗੇ ਜਾਂ ਕਿਸ ਤਰ੍ਹਾਂ ਦਾ, ਉਹ ਹੌਲੀ ਹੌਲੀ ਆਪਣੇ ਏਜੰਡੇ ਵੱਲ ਵੱਧਦੇ ਗਏ।
ਜੀ।
ਜਿਸ ਤਰ੍ਹਾਂ ਹੁਣ ਤਾਂ ਮਤਲਬ ਉਹ ਏਜੰਡਾ ਬਿਲਕੁਲ ਉਹਨਾਂ ਦੇ ਰਸਤੇ ਆ ਜਿਹੜੇ ਸਾਫ਼ ਹੀ ਹੋ ਗਿਆ, ਕਿਉਂਕਿ ਬਿਹਾਰ ਦੇ ਵਿੱਚ ਜਿਸ ਤਰ੍ਹਾਂ ਦੀ ਮੈਜੋਰਟੀ ਹੈਗੀ ਆ ਤੇ ਰਾਜ ਸਭਾ ਵਾਲਾ ਮਤਲਬ ਜਿਹੜਾ ਘਾਟਾ ਸੀ ਉਹ ਵੀ ਪੂਰਾ ਹੋ ਜਾਣਾ। ਹੁਣ ਉਸ ਤੋਂ ਬਾਅਦ ਤਾਂ ਲੱਗਦਾ ਵੀ ਉਹਨਾਂ ਨੂੰ ਉਹਦੀ ਕੋਈ ਦਿੱਕਤ ਨਹੀਂ ਰਹਿਣੀ ਹੈਗੀ।
ਤੇ ਇਹਦੇ ਨਾਲ ਨਾਲ ਮਤਲਬ ਜਿਵੇਂ ਤੁਸੀਂ ਦੇਖੋ ਵੀ ਧਾਰਾ 370 ਨੂੰ ਜਾਂ ਉਸ ਤੋਂ ਬਾਅਦ ਕਿੰਨੇ ਹੀ ਇਸ ਤਰ੍ਹਾਂ ਦੇ ਆਏ ਨੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਜੰਮੂ ਕਸ਼ਮੀਰ ਨੂੰ ਤੋੜ ਕੇ ਦੋ ਯੂਟੀ ਬਣਾਤੇ ਉਹਦੇ।
ਜੀ।
ਤੇ ਹੁਣ ਜਿਹੜੀ ਗੱਲ ਆਪਾਂ ਪੰਜਾਬ ਦੀ ਕਰਦੇ ਹਾਂ, ਚੰਡੀਗੜ੍ਹ ਦੀ, ਤੇ ਚੰਡੀਗੜ੍ਹ ਦਾ ਜਿਹੜਾ ਸਟੇਟਸ ਆ ਨਾ, ਜਦੋਂ ਅਸੀਂ ਦੇਖਦੇ ਹਾਂ ਤਾਂ ਜਦੋਂ ਪੁਨਰ ਗਠਨ ਹੁੰਦਾ ਪੰਜਾਬ ਦਾ 1966 ਦੇ ਵਿੱਚ, ਤਾਂ ਉਦੋਂ ਜਿਹੜਾ ਚੰਡੀਗੜ੍ਹ ਆ ਇਹ 5 ਸਾਲ ਦੇ ਲਈ ਸਿਰਫ ਇਸ ਤਰ੍ਹਾਂ ਰੱਖਿਆ ਗਿਆ ਸੀ ਕਿ 5 ਸਾਲ ਬਾਅਦ ਇਹ ਪੰਜਾਬ ਨੂੰ ਦੇ ਦਿੱਤਾ ਜਾਊਗਾ ਤੇ 5 ਸਾਲ ਦੇ ਲਈ ਇਹਦਾ ਪ੍ਰਸ਼ਾਸਕ ਜਿਹੜਾ ਇਸ ਤਰ੍ਹਾਂ ਦਾ ਢਾਂਚਾ ਬਣਾਇਆ ਗਿਆ ਸੀਗਾ।
ਜੀ। ਜੀ। ਜੀ।
ਤੇ ਉਸ ਸਮੇਂ ਇਹ ਕੀਤਾ ਗਿਆ ਸੀ ਵੀ ਇੱਥੇ ਇੱਕ ਕਮਿਸ਼ਨਰ ਹੋਊਗਾ, ਨਹੀਂ ਸੋਰੀ, ਇੱਕ DC ਹੋਊਗਾ ਤੇ ਇੱਕ SSP ਹੋਊਗਾ। ਜਿਹੜਾ DC ਹੋਊਗਾ ਉਹ ਹਰਿਆਣੇ ਦਾ ਹੋਊਗਾ ਤੇ ਜਿਹੜਾ SSP ਉਹ ਪੰਜਾਬ ਕੇਡਰ 'ਚ ਹੋਊਗਾ, ਤੇ ਜਿਹੜੇ ਆਰਜੀ ਤੌਰ ਦੇ ਉੱਪਰ ਜਿੰਨਾ ਵੀ ਉੱਥੇ ਸਟਾਫ ਵਗੈਰਾ ਹੋਊਗਾ, ਭਰਤੀ ਮਤਲਬ ਕਰਨੀ ਆ ਜਿਹੜੀ ਬਿਊਰੋਕ੍ਰੇਸੀ ਆ, 60% ਪੰਜਾਬ ਦੀ ਤੇ 40% ਹਰਿਆਣੇ ਦੀ ਹੋਊਗੀ।
ਜੀ।
ਤੇ ਇਹ ਉਸ ਤੋਂ ਬਾਅਦ ਮਤਲਬ ਜੇ ਆਪਾਂ ਗੱਲ ਕਰਦੇ ਹਾਂ ਤਾਂ ਫਿਰ ਇਹ ਰਾਜੀਵ ਲੌਂਗੋਵਾਲ ਸਮਝੌਤਾ ਹੁੰਦਾ ਜਦੋਂ, ਤਾਂ ਉਹ ਉਸ ਤੋਂ ਬਾਅਦ ਇਹ 24 ਜੁਲਾਈ 1985 ਨੂੰ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਗਾ। ਉਹਦੇ ਤਹਿਤ ਇਹ ਸੀਗਾ ਵੀ 26 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਨੂੰ ਦੇ ਦੇਣਾ ਸੀਗਾ, ਪਰ ਉਹ ਗੱਲ ਵੀ ਲਮਕ ਗਈ ਅੱਗੇ, ਉਹ ਮਤਲਬ ਉਦੋਂ ਗਾਹਾਂ ਪੰਜਾਬ ਦੇ ਜਿਹੜੇ ਹਾਲਾਤ ਆ ਖਰਾਬ ਹੋ ਗਏ। ਪਰ ਉਧਰ ਚੰਡੀਗੜ੍ਹ ਵਾਲੇ ਪਾਸੇ ਜਿਹੜਾ ਉਸੇ ਤਰ੍ਹਾਂ ਹੀ ਜਿਹੜਾ ਪ੍ਰਸ਼ਾਸਕ ਮਤਲਬ ਜਿਹੜਾ ਸਿਸਟਮ ਸੀਗਾ ਉਹਦੇ ਤੋਂ ਪੰਜਾਬ ਨੂੰ ਦੂਰ ਕੀਤਾ ਜਾਣ ਲੱਗ ਗਿਆ। ਪੰਜਾਬ ਦਾ ਹੱਕ ਆ ਜਿਹੜਾ ਲਗਾਤਾਰ, ਦੇਖੋ ਆਪਾਂ ਗੱਲ ਕਰਦੇ ਹਾਂ ਵੀ ਪਹਿਲਾਂ ਇੱਕ ਸੀ ਵੀ ਹਰਿਆਣੇ ਦਾ DC ਹਰਿਆਣੇ ਦਾ ਹੋਊਗਾ ਤੇ ਜਿਹੜਾ ਉੱਥੋਂ ਦਾ ਮਤਲਬ SSP ਹੋਊਗਾ ਉਹ ਪੰਜਾਬ ਦਾ ਹੋਊਗਾ।
ਐਸਐਸਪੀ ਜੀ। ਜੀ।
ਪਰ ਉਹ ਤੋਂ ਗਾਹਾਂ ਤੱਕ ਗਾਹਾਂ ਗੱਲ ਚੱਲਦੀ ਗਈ, DC ਤੋਂ ਗਾਹਾਂ ਕਮਿਸ਼ਨਰ ਆ ਗਿਆ, ਕਮਿਸ਼ਨਰ ਤੋਂ ਗਾਹਾਂ ਗੱਲ ਜਿਹੜੀ ਪਹੁੰਚ ਗਈ ਚੀਫ ਸੈਕਟਰੀ ਤੱਕ। ਤੇ ਇੱਧਰ ਮਤਲਬ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਉਹ ਵੀ ਮਤਲਬ ਜਿਹੜਾ ਹੈਗਾ SSP ਤੋਂ ਗੱਲ ਅੱਜ DGP ਤੱਕ ਆ ਗਈ ਆ। ਸੋ ਇਹ ਸਾਰੇ ਦਾ ਸਾਰਾ ਸਿਸਟਮ ਹੌਲੀ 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 ਇਸ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ ਸੀ ਕਿ ਪੰਜਾਬ ਦਾ ਜਿਹੜਾ ਹੱਕ ਆ ਉਹਨੂੰ ਤਕਰੀਬਨ ਖਤਮ ਕੀਤਾ ਜਾਵੇ। ਤਾਂ ਤੁਹਾਡੇ ਯਾਦ ਹੋਊਗਾ ਵੀ ਇੱਕ ਵਾਰ ਪਿਛਲੇ ਸਮੇਂ ਦੌਰਾਨ ਮਨੀਸ਼ ਤਿਵਾੜੀ, ਜਿਹੜੇ ਕਿ ਕਾਂਗਰਸ ਦੇ ਇੱਥੋਂ ਕੈਂਡੀਡੇਟ ਰਹੇ ਨੇਗੇ MP ਦੇ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਹੁਣ ਬਹੁਤ ਹੋ ਗਿਆ, ਚੰਡੀਗੜ੍ਹ ਨੂੰ ਇੱਕ ਤਰ੍ਹਾਂ ਦੇ ਨਾਲ ਜਿਹੜੀ ਇੱਕ ਵਿਧਾਨ ਸਭਾ ਬਣਾ ਦੇਣੀ ਚਾਹੀਦੀ ਹੈ, ਜਿਵੇਂ ਦਿੱਲੀ ਹੈਗੀ ਭਾਵ ਹੈ ਨਾ।
ਜੀ, MP। ਜੀ।
ਤੇ ਉਸੇ ਤਰ੍ਹਾਂ ਹੀ ਮਤਲਬ ਹੁਣ ਇਹ ਜਿਹੜੀ 131ਵੀਂ ਸੰਵਿਧਾਨਕ ਸੋਧ ਹੈ, ਇਹਦੇ ਤਹਿਤ ਹੀ ਕੁਝ ਹੋਣ ਜਾ ਰਿਹਾ ਹੈਗਾ ਕਿ ਪੰਜਾਬ ਦਾ ਜਿਹੜਾ ਮਤਲਬ ਇੱਥੇ ਜਿਹੜਾ ਹੁਣ ਸਾਰਾ ਸਿਸਟਮ ਹੀ, ਜਿਸ ਤਰ੍ਹਾਂ ਹੁਣ ਪੰਜਾਬ ਦੇ ਗਵਰਨਰ ਦਾ ਸੀਗਾ, ਇੱਥੋਂ ਦਾ ਜਿਹੜਾ ਪ੍ਰਸ਼ਾਸਕ ਸੀ ਉਹ ਚੱਕੇ ਹੀ ਜਾਣਾ ਗਾ, ਕਮਿਸ਼ਨਰ ਲੱਗ ਜਾਣਾ ਤੇ ਕਮਿਸ਼ਨਰ ਅੱਗੇ ਦੀ ਅੱਗੇ ਜੇ ਕਹਾਂ ਇਹ ਗੱਲ ਉਸੇ ਤਰ੍ਹਾਂ ਦੀ ਵੱਧ ਰਹੀ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਜਿਵੇਂ ਦੂਸਰੇ ਯੂਟੀ ਨੇਗੇ ਜਿਹੜੇ ਆਰਟੀਕਲ 240 ਦੇ ਤਹਿਤ ਮਤਲਬ ਜਿਸ ਤਰ੍ਹਾਂ ਦਾ ਉੱਥੋਂ ਦਾ ਪ੍ਰਸ਼ਾਸਕ ਆ, ਉਸੇ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਕ ਆ ਉਹ ਇੱਥੇ ਲੱਗ ਜਾਣਾ।
ਜੀ।
ਤੇ ਉਹਦੇ ਨਾਲ ਜੇ ਹੁਣ ਇਹ ਵਿਧਾਨ ਸਭਾ ਵੱਲ ਗੱਲ ਵੱਧਦੀ ਹੈਗੀ ਸ਼ਰਮਾ ਜੀ, ਤਾਂ ਇਹਦੇ 'ਚ ਬਹੁਤ ਵੱਡੀ ਗੱਲ ਇਹ ਹੋ ਜਾਣੀ ਹੈ ਵੀ ਜੇ ਵਿਧਾਨ ਸਭਾ ਵੱਲ ਜਾਂਦੀ ਹੈ ਤਾਂ ਫਿਰ ਇਹ ਕੀ ਮਤਲਬ ਪੂਰੀ ਵਿਧਾਨ ਸਭਾ ਕਰਨ ਦੇ ਲਈ ਫਿਰ ਪੰਚਕੂਲਾ ਜਾਂ ਆਪਣਾ ਮੋਹਾਲੀ ਵਾਲਾ ਏਰੀਆ ਜਾਂ ਇਹ ਸਾਰਾ ਚੰਡੀਗੜ੍ਹ ਨਾਲ ਰਲਾ ਦਿੱਤਾ ਜਾਊਗਾ ਤੇ ਉਸੀ ਉਹੀ ਕੁਛ ਹੋ ਜਾਣਾ।
ਜੀ
ਜਾਂ ਕੋਈ ਦਿੱਲੀ ਦੇ ਵਿੱਚ ਪਹਿਲਾਂ ਮਤਲਬ ਕੇਜਰੀਵਾਲ ਸਰਕਾਰ ਰੌਲਾ ਪਾਉਂਦੀ ਰਹੀ ਹੈ ਵੀ ਉੱਥੇ ਲੈਫਟੀਨੈਂਟ ਗਵਰਨਰ ਸੀਗਾ ਹਨਾ ਜੀ, ਐਲਜੀ, ਇੱਥੇ ਵੀ ਐਲਜੀ ਲੱਗ ਜਾਣਾ।
ਜੀ ਜੀ
ਫਿਰ ਮਤਲਬ ਇਹਦਾ ਸਿਸਟਮ ਹੀ ਪੂਰੇ ਦਾ ਪੂਰਾ ਚੰਡੀਗੜ੍ਹ ਨੂੰ ਖਤਮ ਕਰਨ ਵਾਲੀ ਗੱਲ ਹੈ ਵੀ ਪੰਜਾਬ ਦਾ।
ਬਿਲਕੁਲ। ਇਸ ਸਮੇਂ ਜਿਹੜੇ ਜੀ ਪੰਜਾਬ ਦੇ ਜਿਹੜੇ ਰਾਜਪਾਲ ਨੇ ਉਹੀ ਚੰਡੀਗੜ੍ਹ ਦੇ ਪ੍ਰਸ਼ਾਸਕ ਨੇ।
ਜੀ
ਕਿ ਅਗਰ 131ਵੀਂ ਜਿਹੜੀ ਸੋਧ ਕੀਤੀ ਜਾਣੀ ਹੈ ਸੰਵਿਧਾਨ ਦੇ ਵਿੱਚ, ਕੀ ਉਸ ਤੋਂ ਬਾਅਦ ਇਹ ਪੂਰਨ ਤੌਰ ਤੇ ਪੰਜਾਬ ਤੋਂ ਹੱਕ ਖਤਮ ਹੋ ਜਾਵੇਗਾ?
ਹਾਂਜੀ, ਤੇ ਉਹ ਤਾਂ ਖਤਮ ਹੀ ਹੋ ਜੂ ਨਾ ਜੀ, ਫਿਰ ਤਾਂ ਕਮਿਸ਼ਨਰ ਹੋ ਜੂਗਾ, ਜਿਹੜਾ ਕਮਿਸ਼ਨਰ ਆ ਉਹ ਸਿੱਧਾ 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 ਰਾਸ਼ਟਰਪਤੀ ਦੇ ਅੰਡਰ ਹੋ ਚਲੇ ਜਾਣਾ ਜੀ।
ਜੀ ਜੀ
ਇਹ ਤਾਂ ਮਤਲਬ ਉਸੇ ਤਰ੍ਹਾਂ ਹੀ ਹੋ ਜਾਣਾ ਜਿਵੇਂ ਐਲਜੀ ਮਤਲਬ ਦਿੱਲੀ ਦੇ ਵਿੱਚ ਜੀ, ਇਹ ਉਸ ਪਾਸੇ ਗੱਲ ਤੁਰ ਰਹੀ ਹੈਗੀ। ਜਿਸ ਤਰ੍ਹਾਂ ਦਿੱਲੀ ਇੱਕ ਵੱਖਰੀ ਵਿਧਾਨ ਸਭਾ ਬਣਾ ਦਿੱਤੀ ਹੈ, ਉਸੇ ਤਰ੍ਹਾਂ ਇਹਨੂੰ ਵਿਧਾਨ ਸਭਾ ਬਣ ਜਾਣੀ ਹੈ, ਇੱਕ ਵੱਖਰਾ ਰਾਜ ਦਾ ਦਰਜਾ ਮਿਲ ਜਾਣਾ ਇਹਨੂੰ ਉਸ ਤਰ੍ਹਾਂ ਜਿੱਧਰ ਨੂੰ ਗੱਲ ਤੋਰੀ ਗਈ ਹੈਗੀ।
ਜੀ ਜੀ। ਜਗਸੀਰ ਜੀ, ਪੰਜਾਬ ਦੇ ਲੋਕਾਂ ਦੇ ਜਿਹੜੇ ਸੈਂਟੀਮੈਂਟ ਨੇ, ਭਾਵਨਾਵਾਂ ਨੇ, ਉਹ ਹਰੇਕ ਬੰਦੇ ਦੀ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਹੈ।
ਉਹਦੇ ਨਾਲ ਤਾਂ ਮਤਲਬ ਜੀ
ਕੀ ਇੱਦਾਂ ਆਸਾਨ ਹੋਵੇਗਾ ਜਿਸ ਤਰੀਕੇ ਨਾਲ ਅਗਰ ਇਹ ਸੋਧ ਬਿੱਲ ਪੇਸ਼ ਕਰ ਦਿੰਦੇ ਨੇ ਪੰਜਾਬ ਤੋਂ ਖੋਹਣਾ ਚੰਡੀਗੜ੍ਹ ਨੂੰ?
ਨਹੀਂ, ਦੇਖੋ ਇਹਦੇ ਨਾਲ ਦੋ ਤਿੰਨ ਗੱਲਾਂ ਨੇ ਹੈਗੀਆਂ। ਪਿਛਲੇ ਸਮੇਂ ਦੌਰਾਨ ਵੀ ਆਪਾਂ ਯੂਟੀ ਵਾਲਾ ਮਾਮਲਾ ਦੇਖ ਲਓ ਨਾ, ਯੂਟੀ ਵਾਲੇ ਮਾਮਲੇ ਦੇ ਵਿੱਚ ਸਾਡੇ CM ਸਾਹਿਬ ਕਹਿ ਰਹੇ ਆ ਵੀ ਅਸੀਂ ਕੋਰਟ ਦੇ ਵਿੱਚ ਜਾਵਾਂਗੇ, ਆਪਾਂ ਅਦਾਲਤ ਦੇ ਵਿੱਚ ਜਾਵਾਂਗੇ, ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਵਾਂਗੇ ਆਪਾਂ ਕਿਸੇ ਮਸਲੇ ਨੂੰ ਲੈ ਕੇ, ਜਿਸ ਤਰ੍ਹਾਂ ਦੀ ਸਰਕਾਰ ਕਹਿ ਰਹੀ ਆ ਜਾਂ ਸਾਡੇ ਪੰਜਾਬ ਦੇ ਆਗੂ ਜਿਹੜਾ ਸੋਚ ਰਹੇ ਆ।
ਜੀ। ਹੂੰ
ਤੇ ਤੁਸੀਂ ਸੁਪਰੀਮ ਕੋਰਟ ਤੇ ਜਾ ਕੇ ਤਾਂ ਸੁਪਰੀਮ ਕੋਰਟ ਕਿੱਥੋਂ ਤੱਕ ਲੜੂਗੀ? ਮਤਲਬ ਕਾਨੂੰਨ ਦੇ ਦਾਇਰੇ 'ਚ ਹੀ ਲੜਾਈ ਲੜੀ ਜਾ ਸਕਦੀ ਆ।
ਜੀ।
ਤੇ ਜੇ ਕਾਨੂੰਨ ਹੀ ਨਹੀਂ ਰਿਹਾ, ਕਾਨੂੰਨ ਹੀ ਬਦਲ ਦਿੱਤਾ ਗਿਆ ਆਰਟੀਕਲ, ਮਤਲਬ ਉੱਥੋਂ ਫਿਰ ਸਾਡੀ ਲੜਾਈ ਕਿੱਥੇ ਰਹਿਣੀ ਹੈਗੀ?
ਹੂੰ
ਰੌਲਾ ਤਾਂ ਇਸ ਗੱਲ ਦਾ ਨਾ ਵੀ ਜੇ ਜਿਹੜੀ ਸੰਵਿਧਾਨਕ ਸੋਧ 131 ਵੀ ਸੰਵਿਧਾਨਕ ਸੋਧ ਦੇ ਤਹਿਤ ਤਾਂ ਫਿਰ ਕਾਨੂੰਨ ਹੀ ਚੇਂਜ ਹੋ ਜਾਣਾ ਗਾ। ਜਦੋਂ ਕਾਨੂੰਨ ਹੀ ਚੇਂਜ ਹੋ ਗਿਆ ਤਾਂ ਫਿਰ ਸਾਡੀ ਲੜਾਈ ਮਤਲਬ ਅਦਾਲਤ ਦੀ ਕਿਹੜੀ ਲੜਾਈ ਲੜਾਂਗੇ?
ਬਿਲਕੁਲ। ਹੂੰ
ਅਦਾਲਤ ਤਾਂ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੜਾਈ ਲੜ ਸਕਦੇ ਹਾਂ ਨਾ।
ਬਿਲਕੁਲ।
ਤੇ ਜਦੋਂ ਕਾਨੂੰਨ ਹੀ ਨਹੀਂ ਸਾਡੇ ਹੱਕ 'ਚ ਰਹਿਣੀ ਹੈਗੀ, ਕਾਨੂੰਨ ਹੀ ਮਤਲਬ ਉੱਥੇ ਚੇਂਜ ਹੋ ਗਿਆ, ਤੇ ਸਾਡੀ ਅਦਾਲਤੀ ਲੜਾਈ ਤਾਂ ਖਤਮ ਹੀ ਹੋ ਜਾਣੀ ਹੈਗੀ। ਸੋ ਵੈਸੇ ਮਤਲਬ ਇਸ ਵੇਲੇ ਹਾਲਾਤ ਇਹ ਹੈ ਵੀ ਇਸ ਵੇਲੇ ਜਿਹੜੀ ਸਰਕਾਰ ਹੈ ਸਾਡੀ ਪੰਜਾਬ ਦੀ, ਉਹ ਵੀ ਮਤਲਬ ਉਸ ਤਰ੍ਹਾਂ ਸੰਜੀਦਾ ਨਹੀਂ ਹੈ ਜਿਸ ਤਰ੍ਹਾਂ ਪਹਿਲਾਂ ਕਦੇ ਮਤਲਬ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਸਰਕਾਰ ਸੰਜੀਦਾ ਤੌਰ ਤੇ ਲੜਦੀ ਰਹੀ ਹੈ। ਚਾਹੇ ਉਹ ਮਤਲਬ ਤੁਸੀਂ ਦੇਖੋ ਪਾਣੀ ਵਾਲਾ ਬਿੱਲ ਸੀਗਾ, ਕੈਪਟਨ ਨੇ ਲਿਆਂਦਾ, ਉਦੋਂ ਤਾਂ ਕਿੰਨਾ ਰੌਲਾ ਰੱਪਾ ਪਿਆ, ਪਰ ਉਹ ਗੱਲ ਕਿਤੇ ਨਾ ਕਿਤੇ ਜਾ ਕੇ ਸਟੈਂਡ ਕੀਤੀ ਹੈਗੀ।
ਹੂੰ
ਪਰ ਹੁਣ ਇਸ ਤਰ੍ਹਾਂ ਦੀ ਲੜਾਈ ਹੈ ਜਿਹੜੀ ਇਹ ਕਿਵੇਂ ਕਿਵੇਂ ਲੜੀ ਜਾਊਗੀ?
ਜੀ।
ਵਿਰੋਧੀ ਧਿਰ ਕਿਤੇ ਦਿਖਾਈ ਨਹੀਂ ਦੇ ਰਹੀ ਹੈਗੀ ਪੰਜਾਬ ਦੇ ਵਿੱਚ।
ਹੂੰ
ਸੋ ਇਕੱਲੇ ਬਿਆਨਬਾਜ਼ੀ ਨਾਲ ਜਾਂ ਸਖਤ ਮਤਲਬ ਅਸੀਂ ਇਹਦਾ ਵਿਰੋਧ ਕਰਦੇ ਹਾਂ, ਇਹਦੇ ਨਾਲ ਰੁਕਣ ਵਾਲੀ ਗੱਲ ਨਹੀਂ, ਕਿਉਂਕਿ ਮੈਜੋਰਟੀ ਇਸ ਵੇਲੇ BJP ਕੋਲੇ ਆ ਤੇ ਕਾਨੂੰਨ ਬਦਲਿਆ ਜਾਣਾ ਇਹ ਮਤਲਬ ਨੰਬਰਾਂ ਦੇ ਨਾਲ।
ਹੂੰ ਹੂੰ
ਜੇ ਮਤਲਬ ਤੁਸੀਂ ਦੇਖੋ ਕਸ਼ਮੀਰ ਨੂੰ ਟੁੱਟ ਕੇ ਦੋ ਯੂਟੀ ਬਣ ਸਕਦੇ ਆ, ਤੇ ਇਹ ਕਰਨਾ ਕਿੰਨਾ ਕੁ ਔਖਾ ਸਰਕਾਰ ਦੇ ਲਈ।
ਜੀ। ਹੂੰ ਹੂੰ ਤੇ ਹੁਣ ਮੈਨੂੰ ਲੱਗਦਾ ਹੈ ਸਮਾਂ ਆ ਗਿਆ ਹੈ ਕਿ ਪੰਜਾਬ ਦੀ ਕੋਈ ਵੀ ਪਾਰਟੀ ਹੈ, ਚਾਹੇ ਰਵਾਇਤੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਦੂਜੀ ਪਾਰਟੀ ਹੈ, ਕਾਂਗਰਸ ਹੈ, ਭਾਰਤੀ ਜਨਤਾ ਪਾਰਟੀ ਹੈ, ਖੈਰ ਉਹ ਇਸ ਮੁੱਦੇ ਤੇ ਕੀ ਸਟੈਂਡ ਲੈਂਦੇ ਹੈ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਇਕਜੁੱਟ ਹੋਣਾ ਚਾਹੀਦਾ।
ਸ਼ਰਮਾ ਜੀ, ਇੱਕ ਹੋਰ ਗੱਲ ਬੜੀ ਮੈਨੂੰ ਤਾਂ ਅੱਜ ਦਿਖਾਈ ਦੇ ਰਹੀ ਹੈ ਵੀ ਜਿਹੜਾ ਅੱਜ ਬੀਜੇਪੀ ਨੇ ਪ੍ਰੋਟੈਸਟ ਕੀਤਾ 1000 ਰੁਪਿਆ ਔਰਤਾਂ ਵਾਲੇ ਰੌਲੇ ਦੇ ਵਿੱਚ ਉਹ ਵੀ ਕਿਤੇ ਇਸ ਗੱਲ ਦੇ ਨਾਲ ਜੁੜਦੀ ਤਾਂ ਨਹੀਂ?
ਜੀ,
ਕਿਉਂਕਿ ਇੱਕ ਪਾਸੇ ਤਾਂ ਦੇਖੋ ਕਿੱਡਾ ਵੱਡਾ ਧੱਕਾ ਕਰਨ ਦੀ ਤਿਆਰੀ ਹੋ ਰਹੀ ਹੈਗੀ, ਪੰਜਾਬ ਤੋਂ ਮਤਲਬ ਚੰਡੀਗੜ੍ਹ ਪੂਰੀ ਤਰ੍ਹਾਂ ਖੋਹਣ ਦੀ ਤਿਆਰੀ ਹੋ ਰਹੀ ਹੈ, ਤੇ ਦੂਸਰੇ ਪਾਸੇ ਪੰਜਾਬ ਨੂੰ ਮੁੱਦਾ ਕੀ ਦਿੱਤਾ ਜਾ ਰਿਹਾ ਵੀ ਜਿਹੜਾ 1000 ਰੁਪਿਆ ਮਹਿਲਾਵਾਂ ਵਾਲਾ ਮਤਲਬ ਹੈਗਾ, ਲੋਕ ਇਸ ਪਾਸੇ ਉਲਝ ਕੇ ਰਹਿ ਜਾਣਗੇ ਤੇ ਸਰਕਾਰ ਮਤਲਬ
ਧਿਆਨ ਹਟਾਉਣ ਦੀ ਕੋਸ਼ਿਸ਼, ਧਿਆਨ ਹਟਾਉਣ ਦੀ ਕੋਸ਼ਿਸ਼,
ਲੋਕਾਂ ਦਾ ਧਿਆਨ ਇਸ ਪਾਸੇ ਡਿਵਾਈਡ ਕਰ ਦੇਣਾ, 1000 ਰੁਪਿਆ ਔਰਤਾਂ ਦੇ 1000 ਰੁਪਈਏ ਦੇ ਉੱਪਰ ਹੀ ਲੜਾਈ ਲੜੀ ਜਾਣੀ ਹੈ, ਇਹਦੇ ਤੇ ਬਿਆਨਬਾਜ਼ੀ ਹੋਈ ਜਾਣੀ ਹੈ, ਇਹਦੇ ਤੇ ਸਾਰੀ ਰਾਜਨੀਤੀ ਘੁੰਮੀ ਜਾਣੀ ਹੈ, ਤੇ ਦੂਸਰੇ ਪਾਸੇ ਜਿਹੜਾ ਉਹ ਮਤਲਬ ਐਡਾ ਵੱਡਾ ਧੱਕਾ ਉਹ ਆਰਾਮ ਨਾਲ ਕੀਤਾ ਜਾ ਸਕਦਾ ਹੈਗਾ। ਮਤਲਬ ਇਹ ਵੀ ਮੈਨੂੰ ਲੱਗਦਾ ਵੀ ਇਹ ਬੀਜੇਪੀ ਦਾ ਇੱਕ ਏਜੰਡਾ ਹੈਗਾ, ਏਜੰਡੇ ਦੇ ਤਹਿਤ ਇਹ ਰੌਲਾ ਪਵਾਇਆ ਜਾ ਰਿਹਾ 1000 ਰੁਪਈਏ ਵਾਲਾ ਵੀ, ਕਿਉਂਕਿ ਇਹਦੀ ਪੂਰਤੀ ਵੀ ਇਹਦੇ ਨਾਲ ਹੀ ਜੁੜਦੀ ਹੈ।
ਜੀ ਜਗਸੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ। ਤਾਂ 131ਵਾਂ ਸੰਵਿਧਾਨਕ ਸੋਧ ਬਿੱਲ ਪੇਸ਼ ਕੀਤਾ ਜਾਣਾ ਹੈ ਸੰਸਦ ਦੇ ਸਰਦ ਰੁੱਤ ਇਜਲਾਸ ਵਿੱਚ। ਇਸ ਦੌਰਾਨ ਚੰਡੀਗੜ੍ਹ ਨੂੰ ਲੈ ਕੇ ਕੋਈ ਅਹਿਮ ਫੈਸਲਾ ਕੇਂਦਰ ਸਰਕਾਰ ਕਰ ਸਕਦੀ ਹੈ। ਮੰਨਿਆ ਇਹ ਜਾ ਰਿਹਾ ਕਿ ਪੰਜਾਬ ਦਾ ਜਿਹੜਾ ਹੱਕ ਹੈ ਉਹ ਚੰਡੀਗੜ੍ਹ ਤੋਂ ਖੋਹ ਲਿਆ ਜਾਵੇਗਾ, ਚੰਡੀਗੜ੍ਹ ਨੂੰ ਇੱਕ ਵੱਖਰੇ ਸੂਬੇ ਦਾ ਦਰਜਾ ਦਿੱਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਹੁਣ ਤੋਂ ਕੁਝ ਸਮਾਂ ਪਹਿਲਾਂ ਬਿਆਨ ਆਇਆ। ਇਸੇ ਤਰੀਕੇ ਦਾ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦਾ ਆਇਆ, ਤਾਂ ਵਿਰੋਧੀ ਧਿਰ ਕਾਂਗਰਸ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਇਸ ਸੰਵਿਧਾਨਕ ਸੋਧ ਬਿੱਲ ਤੇ ਸਖਤ ਇਤਰਾਜ਼ ਜਤਾਇਆ। ਫਿਲਹਾਲ ਜ਼ਰੂਰਤ ਹੈ ਸੂਬੇ ਦੀਆਂ ਸਾਰੀਆਂ ਹੀ ਪਾਰਟੀਆਂ ਇਕਜੁੱਟ ਹੋਣ, ਇਸ ਬਿੱਲ ਦਾ ਵਿਰੋਧ ਕਰਨ ਤਾਂ ਜੋ ਕੇਂਦਰ ਸਰਕਾਰ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹ ਨਾ ਸਕੇ। ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਬਣੇ ਰਹੋ D5 channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।